ਆ ਤਾਂ ਇੱਕ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ, ਖਹਿਰਾ ਸਾਹਿਬ ਤੋਂ ਖਹਿੜਾ ਛੁਡਾਓ। ਦੂਜੇ ਬੇਨਕਾਬ ਹੋ ਗਏ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ। ਭਗਵੰਤ ਮਾਨ ਜੀ ਬਾਰ-ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸਿਸ ਹੈ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ, ਸਾਰੇ ਚੋਰ ਹੈ, ਸਾਰਿਆਂ ਨੂੰ ਅੰਦਰ ਧੱਕੂੰਗਾ ਮੈਂ, 15, 20-20 ਸਾਲ ਵਾਸਤੇ ਅੰਦਰ ਜਾਣਗੇ। ਉਹ ਕੇਸ ਤਾਂ ਖੋਲੇ ਕਿਉਂ? ਕਿਉਂਕਿ ਉਹਨਾਂ ਨਾਲ ਸੈਟਿੰਗ ਹੈ। ਕੋਈ ਪੰਜਾਬ ਦੀ ਗੱਲ ਕਰਦਾ ਹੈ, ਚਾਹੇ ਨਵਜੋਤ ਸਿੰਘ ਸਿੱਧੂ ਕਰਦੇ ਹੈ, ਸੁਖਪਾਲ ਖਹਿਰਾ ਜੀ ਕਰਦੇ ਹੈ, ਕੋਈ ਬੋਲਦਾ ਹੈ, ਅੰਦਰ ਕਰ ਦਿਓ।
ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ ਕਾਂਗਰਸ ਦੀ ਕੌਮੀ ਲੀਡਰਸ਼ਿਪ ਤੇ ਸ਼ਬਦੀ ਹਮਲਾ ਕਰਦਿਆਂ ਸਵਾਲ ਕੀਤਾ ਹੈ, ਆਖਰਕਾਰ All India Congress Committee, Punjab Congress ਦੇ ਵਿਧਾਇਕ ਅਤੇ ਕਾਂਗਰਸ ਦੇ ਕਿਸਾਨ ਵਿੰਗ ਦੇ ਕੌਮੀ ਪ੍ਰਧਾਨ ਸੁਖਪਾਲ ਸਿੰਘ ਖਹਿਰੇ ਨੂੰ ਝੂਠੇ ਕੇਸ ਵਿੱਚ ਫਸਾਉਣ ਦੇ ਮਾਮਲੇ ਤੇ ਚੁੱਪ ਕਿਉਂ ਹੈ? ਮੀਡੀਆ ਨਾਲ ਗੱਲਬਾਤ ਕਰਦੇ ਦੌਰਾਨ ਜਾਖੜ ਨੇ ਕਿਹਾ ਕਿ ਸੁਖਪਾਲ ਖਹਿਰੇ ਨੂੰ ਇਸ ਲਈ ਝੂਠੇ ਕੇਸ ਰਾਹੀਂ ਜੇਲ੍ਹ ਵਿੱਚ ਡੱਕਿਆ ਜਾ ਰਿਹਾ ਕਿਉਂਕਿ ਉਹ ਚੋਰਾਂ ਦੇ ਗਰੋਹ ਵਿੱਚ ਸ਼ਾਮਲ ਨਹੀਂ ਹੋਇਆ ਅਤੇ ਡਟ ਕੇ ਪੰਜਾਬ ਸਰਕਾਰ ਵਿਰੁੱਧ ਆਵਾਜ਼ ਉਠਾਉਂਦਾ ਰਿਹਾ। ਜਾਖੜ ਨੇ ਕਿਹਾ ਕਿ ਖਹਿਰਾ ਸਿਰਫ ਪੰਜਾਬ ਕਾਂਗਰਸ ਦਾ ਵਿਧਾਇਕ ਨਹੀਂ, ਸਗੋਂ AICC ਦੇ ਕਿਸਾਨ ਵਿੰਗ ਦਾ ਪ੍ਰਧਾਨ ਵੀ ਹੈ।
ਸਰਦਾਰ ਸੁਖਪਾਲ ਸਿੰਘ ਖਹਿਰਾ, ਉਹਨਾਂ ਨੂੰ ਰੈਗੂਲਰ ਬੇਲ ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਡ ਕੇਸ ਦੇ ਅੰਦਰ। ਕੱਲ ਜਦੋਂ ਫੋਟੋ ਆਈ, ਆਈ ਵਾਸ ਸ਼ੌਕਡ ਸਾਹਿਬ, ਪਛਾਣੇ ਨਹੀਂ ਗਏ। ਖਹਿਰਾ ਸਾਹਿਬ ਨੂੰ ਕਾਂਗਰਸ ਪਾਰਟੀ ਭੁੱਲ ਗਈ। ਹੁਣ ਤਾਈਂ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ, ਡਰੱਗ ਰਿਲੇਟਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ, ਪਰ ਕੱਲ ਜਦੋਂ ਸਰੇਆਮ ਤੇ ਬੇਲ ਉੱਥੋਂ ਕਚਹਿਰੀ ਚੋਂ ਬਾਹਰ ਨਿਕਲਣ ਤੋਂ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ, ਇੱਕ ਫਰਜ਼ੀ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਧਰ ਲੈਂਦੇ ਆ। ਆਹ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ, ਜਿਹੜੇ ਕਹਿੰਦੇ ਆ ਮੇਰੇ ਨਾਲ ਧੱਕਾ ਹੋ ਰਿਹਾ ਜੀ, ਹੋਇਆ ਨਜਾਇਜ਼ ਹੈ, ਜਾਇਜ਼ ਹੈ। ਲੀਡਰ ਹੈ ਕਾਂਗਰਸ ਦੇ, ਉਹ ਭੁੱਲ ਗਏ 3 ਮਹੀਨਿਆਂ 'ਚ ਵੀ ਖਹਿਰਾ ਸਾਹਿਬ ਛੱਡਤਾ ਉਹਨਾਂ ਨੇ, ਭੇੜੀਆਂ ਦੇ ਹਵਾਲੇ ਕਰਤਾ ਉਹਨੂੰ, ਚੱਕ ਵੱਢ ਲੋ। ਅਗਰ ਜਿਹੜੀ ਆਦਮੀ ਵਰਕਰ ਦਾ ਕੀ ਬਾਂਹ ਫੜੂਗੀ ਆਪਣੀ? ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਆ, ਉਹ ਸ਼ਾਇਦ ਜਾ ਕੇ ਉੱਥੇ ਕਪੂਰਥਲੇ ਜੇਲ੍ਹ 'ਚ ਮਿਲਣ ਵੀ ਨਾ ਆਉਣ। ਸਾਰਾ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ। ਕਿਸੇ ਨੇ ਧਰਨਾ ਲਾਇਆ ਉੱਥੇ ਕੱਲ? ਕੋਈ ਬੋਲਿਆ, ਕੋਈ ਚੁਸਕਿਆ ਇਹਨਾਂ ਚੋਂ?
ਉਹਨਾਂ ਕਿਹਾ ਕਿ ਹਾਈ ਕੋਰਟ ਵੱਲੋਂ ਜ਼ਮਾਨਤ ਮਿਲਣ ਮਗਰੋਂ ਇੱਕ ਹੋਰ ਕੇਸ ਵਿੱਚ ਖਹਿਰੇ ਨੂੰ ਫਸਾਉਣ ਮਗਰੋਂ ਵੀ ਕਾਂਗਰਸ ਦੀ ਕੌਮੀ ਲੀਡਰਸ਼ਿਪ ਦੀ ਚੁੱਪ ਇਹ ਸਪਸ਼ਟ ਕਰਦੀ ਹੈ ਕਿ ਉਹਨਾਂ ਖਹਿਰੇ ਦਾ ਸਾਥ ਛੱਡ ਦਿੱਤਾ ਅਤੇ ਹੁਣ ਉਹ ਖਹਿਰੇ ਤੋਂ ਆਪਣਾ ਖਹਿੜਾ ਛੁਡਾਉਣਾ ਚਾਹੁੰਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਤੇ ਤੰਜ ਕੱਸਦਿਆਂ ਜਾਖੜ ਨੇ ਕਿਹਾ ਕਿ ਜਦੋਂ ਆਪ ਸੁਪਰੀਮੋ ਨੇ ਈਡੀ ਅੱਗੇ ਪੇਸ਼ ਹੋਣਾ ਸੀ ਤਾਂ ਮਾਨ ਸਾਹਿਬ ਵੀ ਉਹਨਾਂ ਨੂੰ ਛੱਡ ਕੇ ਆਂਧਰਾ ਪ੍ਰਦੇਸ਼ ਚਲੇ ਗਏ ਸਨ। ਸੁਨੀਲ ਜਾਖੜ ਨੇ ਕਿਹਾ ਕਿ ਜੇਲ੍ਹਾਂ 'ਚੋਂ ਕੈਦੀਆਂ ਦੀਆਂ ਮੌਜਾਂ ਮਾਣਦਿਆਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਇਹ ਵੀਡੀਓਜ਼ ਬਕਾਇਦਾ ਸੋਸ਼ਲ ਮੀਡੀਆ ਤੇ ਅਪਲੋਡ ਕੀਤੀਆਂ ਜਾ ਰਹੀਆਂ ਨੇ ਅਤੇ ਇਹ ਕੰਮ ਆਪ ਦੀ ਸਰਗਰਮ ਮਿਲੀ ਭੁਗਤ ਨਾਲ ਹੀ ਹੋ ਰਿਹਾ ਹੈ। ਜਾਖੜ ਨੇ ਜੋ ਖਹਿਰੇ ਦੇ ਨਾਲ ਵਤੀਰਾ ਹੋ ਰਿਹਾ ਉਸ ਤੇ ਵੀ ਇਤਰਾਜ਼ ਜਤਾਇਆ ਅਤੇ ਉਹਨਾਂ ਨੇ ਕਿਹਾ ਕਿ ਅਜਿਹੇ ਸਮੇਂ ਦੇ ਵਿੱਚ ਕਾਂਗਰਸ ਦੀ ਪੂਰੀ ਲੀਡਰਸ਼ਿਪ ਨੂੰ ਖਹਿਰੇ ਦੇ ਨਾਲ ਖੜੇ ਹੋਣਾ ਚਾਹੀਦਾ, ਪਰ ਅਜਿਹਾ ਹੋਣ ਦੀ ਬਜਾਏ ਸਭ ਆਪਣਾ ਖਹਿੜਾ ਛਡਾਉਂਦੇ ਹੋਏ ਹੀ ਨਜ਼ਰ ਆ ਰਹੇ ਨੇ ਅਤੇ ਇਹ ਬਹੁਤ ਗਲਤ ਗੱਲ ਹੈ।